ਤਸਵੀਰਾਂ ਉਸ ਪ੍ਰਾਚੀਨ ਮਕਬਰੇ ਦੀਆਂ ਹਨ ਜਿਸ ਦਾ ਇਤਿਹਾਸ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਜੁੜਿਆ ਹੋਇਆ ਹੈ, ਕਿਉਂਕਿ ਇਹ ਮਕਬਰਾ ਮਰਹੂਮ ਨਵਾਬ ਸ਼ੇਰ ਮੁਹੰਮਦ ਖਾਨ ਦਾ ਹੈ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਦਿੱਤਾ ਸੀ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ ਤੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਉੱਥੇ ਹੀ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਨ ਵਾਲੇ ਮਰਹੂਮ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਵੀ ਯਾਦ ਕੀਤਾ ਜਾਂਦਾ ਹੈ। ਪਰ ਉਹਨਾਂ ਦਾ ਇਹ ਮਕਬਰਾ ਸਮੇਂ ਦੀਆਂ ਸਰਕਾਰਾਂ ਵੱਲੋਂ ਵਿਸਾਰਿਆ ਜਾ ਰਿਹਾ ਹੈ, ਅਣਦੇਖਿਆ ਕੀਤਾ ਜਾ ਰਿਹਾ ਹੈ ਤੇ ਮਕਬਰੇ ਦੇ ਹਾਲਾਤ ਤਸਵੀਰਾਂ ਦੇ ਵਿੱਚ ਬਿਆਨ ਹੋ ਰਹੇ ਨੇ। ਇਹ ਮਕਬਰਾ ਖੰਡਰ ਬਣਦਾ ਜਾ ਰਿਹਾ ਹੈ। ਦੱਸ ਦਈਏ ਕਿ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੀ ਕਚਹਿਰੀ 'ਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਪੇਸ਼ ਕੀਤਾ ਗਿਆ, ਤਾਂ ਇਸ ਦੌਰਾਨ ਕਚਹਿਰੀ 'ਚ malerkotla ਦੇ ਨਵਾਬ ਸ਼ੇਰ ਮੁਹੰਮਦ ਖਾਨ ਵੀ ਮੌਜੂਦ ਸਨ। ਵਜ਼ੀਰ ਖਾਨ ਨੇ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਕਿ ਉਹ ਇਹਨਾਂ ਨੂੰ ਲੈ ਜਾਣ ਤੇ ਬੱਚਿਆਂ ਨੂੰ ਸ਼ਹੀਦ ਕਰਕੇ ਆਪਣੇ ਭਰਾ ਦਾ ਬਦਲਾ ਲੈ ਲੈਣ। ਦਰਅਸਲ ਸਿੱਖ ਫੌਜ ਦੇ ਨਾਲ ਜੰਗ 'ਚ ਨਵਾਬ ਖਾਨ ਦਾ ਸਗਾ ਭਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਮਾਰਿਆ ਗਿਆ ਸੀ, ਪਰ ਨਵਾਬ ਨੇ ਕਿਹਾ ਕਿ ਉਹ ਉਹਨਾਂ ਦਾ ਭਰਾ ਜੰਗ ਦੇ ਮੈਦਾਨ 'ਚ ਮਾਰਿਆ ਗਿਆ ਸੀ ਤੇ ਉਸ ਦਾ ਬਦਲਾ ਉਹ ਜੰਗ ਦੇ ਮੈਦਾਨ 'ਚ ਹੀ ਲੈਣਗੇ। ਇਸ ਵਿੱਚ ਮਾਸੂਮ ਬੱਚਿਆਂ ਦਾ ਕੋਈ ਕਸੂਰ ਨਹੀਂ ਹੈ। ਉਹਨਾਂ ਕਿਹਾ ਕਿ ਬੱਚਿਆਂ ਨੂੰ ਸ਼ਹੀਦ ਕਰਨਾ ਸਰਾਸਰ ਇਸਲਾਮ ਦੇ ਖਿਲਾਫ ਚੁੱਕਿਆ ਹੋਇਆ ਖੁਦਾ ਵਿਰੋਧੀ ਕਦਮ ਹੈ ਤੇ ਮੈਂ ਇਸ ਦਾ ਵਿਰੋਧ ਕਰਦਾ ਹਾਂ। ਕਚਹਿਰੀ 'ਚ ਦੋ ਸਾਹਿਬਜ਼ਾਦਿਆਂ ਦੇ ਬਾਅਦ ਨਵਾਬ ਸ਼ੇਰ ਮੁਹੰਮਦ ਖਾਨ ਪਹਿਲੇ ਅਜਿਹੇ ਸ਼ਖਸ ਸਨ ਜਿਨ੍ਹਾਂ ਨੇ ਵਜ਼ੀਰ ਖਾਨ ਦੇ ਫਰਮਾਨ ਦਾ ਵਿਰੋਧ ਕੀਤਾ। ਨਵਾਬ ਖਾਨ ਨੇ ਅੰਜਾਮ ਦੀ ਪਰਵਾਹ ਕੀਤੇ ਬਗੈਰ ਨਾ ਸਿਰਫ ਵਿਰੋਧ ਕੀਤਾ, ਸਗੋਂ ਕਚਹਿਰੀ ਤੋਂ ਵੀ ਚਲੇ ਗਏ ਸਨ। ਪਰ ਅੱਜ ਉਹਨਾਂ ਦੀ ਤੇ ਉਹਨਾਂ ਦੇ ਪਰਿਵਾਰ ਦੇ ਮਕਬਰਿਆਂ ਦੀ ਹਾਲਤ ਤਰਸਯੋਗ ਹੋ ਗਈ ਹੈ, ਜਿਸ ਵੱਲ ਸਮੇਂ ਦੀਆਂ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੈ।
ਮੈਂ ਅੰਕੁਸ਼ ਜ਼ਖਮੀ malerkotla ਤੋਂ, ਮੇਰੇ ਨਾਲ ਬਲਦੇਵ ਵੀਰ ਜੀ ਖੜ੍ਹੇ ਨੇ। ਔਰ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦਾ ਜੋ ਤੁਸੀਂ ਇੱਕ ਬੜਾ ਜੀਵੰਤ ਮੁੱਦਾ ਲੈ ਕੇ ਇੱਥੇ ਆਏ ਹੋ। ਤੁਹਾਡੇ ਜਿੰਨੇ ਵੀ ਸਰੋਤੇ ਨੇ ਉਹਨਾਂ ਸਾਰਿਆਂ ਨੂੰ ਬਹੁਤ ਹੀ ਸਤਿਕਾਰ ਭਰੀ ਨਮਸਕਾਰ। ਅੱਜ ਜਿਹੜਾ ਤੁਸੀਂ ਮੁੱਦਾ ਲੈ ਕੇ ਆਏ ਹੋ, ਇਹਦੇ ਵਿਸ਼ੇ ਦੇ ਉੱਪਰ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਪਰ ਕੋਈ ਸਰਕਾਰ ਇਹਦੇ ਉੱਪਰ ਗੌਰ ਨਹੀਂ ਫਰਮਾ ਰਹੀ। ਆ ਤੁਸੀਂ ਦੇਖ ਸਕਦੇ ਹੋ ਨਵਾਬ ਸ਼ੇਰ ਮੁਹੰਮਦ ਖਾਨ, ਇਹਨਾਂ ਦਾ ਨਾਮ malerkotla ਵਿੱਚ ਹੀ ਨਹੀਂ ਸਮੁੱਚੇ ਪੰਜਾਬ ਦੇ ਵਿੱਚ ਬੜੇ ਹੀ ਆਦਰ ਦੇ ਨਾਲ, ਸਤਿਕਾਰ ਦੇ ਨਾਲ ਲਿਆ ਜਾਂਦਾ ਹੈ। ਜਿਵੇਂ ਨਾਨੂ ਬਾਬਾ ਜੀ ਨੇ ਕਿਹਾ ਸੀਗਾ ਕਿ ਜੇ ਗੰਗੂ ਤੇਲੀ ਦੀ ਗੱਲ ਹੁੰਦੀ ਹੈ ਕਿ ਉਸਨੇ ਕੋਈ ਕਹਿਰ ਕਮਾਇਆ, ਤਾਂ ਨਾਲ ਜੋ ਲਾਲਾ ਟੋਡਰਮਲ, ਲਾਲਾ ਮੋਤੀ ਲਾਲ ਮਹਿਰਾ, ਉਹਨਾਂ ਸ਼ਖਸੀਅਤਾਂ ਦਾ ਵੀ ਨਾਮ ਲਿਆ ਜਾਂਦਾ ਹੈ ਕਿ ਕਿੰਨਾ ਉਹਨਾਂ ਨੇ ਉਸ ਵਕਤ ਸਹਿਯੋਗ ਕੀਤਾ। ਉਸੇ ਸਹਿਯੋਗ ਦੀ ਕੜੀ ਦੇ ਵਿੱਚ ਇਹ ਨਾਮ ਬੜੇ ਹੀ ਆਦਰ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ ਨਵਾਬ ਸ਼ੇਰ ਮੁਹੰਮਦ ਖਾਨ ਸਾਹਿਬ ਦਾ। ਔਰ ਸਾਡਾ ਜੋ malerkotla ਹੈ ਇਹਨਾਂ ਨੂੰ ਸਲੂਟ ਕਰਦਾ ਹੈ, ਕਿਉਂਕਿ ਇਹਨਾਂ ਦੀ ਵਜ੍ਹਾ ਦੇ ਨਾਲ ਸਾਡੀ ਇੱਕ ਪਹਿਚਾਣ ਬਣੀ ਹੈ, ਨਾ ਸਿਰਫ ਪੰਜਾਬ ਦੇ ਵਿੱਚ, ਪੂਰੇ ਭਾਰਤ ਵਰਸ਼ ਦੇ ਵਿੱਚ, ਸਮੁੱਚੇ ਵਿਸ਼ਵ ਦੇ ਵਿੱਚ। ਔਰ ਅੱਜ ਜ਼ਰੂਰਤ ਹੈ ਜਿਹੜੀ ਇਹ ਇਹਨਾਂ ਦੀਆਂ ਧਰੋਹਰਾਂ ਨੇ ਇਹਨੂੰ ਸਾਂਭਣ ਦੀ। ਮੈਂ ਗੱਲ ਕਰਾਂਗਾ ਸਭ ਤੋਂ ਪਹਿਲਾਂ ਤਾਂ ਜਦੋਂ ਸਾਡੇ malerkotla ਨੂੰ ਜ਼ਿਲ੍ਹਾ ਬਣਾਇਆ ਗਿਆ ਤਾਂ ਕੈਪਟਨ ਸਾਹਿਬ ਨੇ ਅਨਾਉਂਸਮੈਂਟ ਕੀਤੀ, ਨਾਲ ਹੈਰੀਟੇਜ ਵੀ ਡਿਕਲੇਅਰ ਕੀਤਾ ਮੁਬਾਰਕ ਮੰਜ਼ਿਲ ਨੂੰ, ਸ਼ੀਸ਼ ਮਹਿਲ ਨੂੰ ਔਰ ਜਿਸ ਜਗ੍ਹਾ ਦੇ ਉੱਪਰ ਆਪਾਂ ਇਸ ਵਕਤ ਖੜ੍ਹੇ ਹਾਂ ਨਾ, ਮਕਬਰਿਆਂ ਨੂੰ, ਕਿ ਇਹਦੀ ਸਾਂਭ ਸੰਭਾਲ ਕੀਤੀ ਜਾਏਗੀ। ਪਰ ਕੈਪਟਨ ਸਾਹਿਬ ਤੋਂ ਬਾਅਦ ਕਿਸੇ ਨੇ ਵੀ ਇਸ ਦੀ ਕੋਈ ਸਾਰ ਨਹੀਂ ਲਈ। ਜੇ ਮੈਂ ਮੌਜੂਦਾ ਸਰਕਾਰ ਦੀ ਗੱਲ ਕਰਾਂ ਤਾਂ ਕੋਈ ਧਿਆਨ ਸਰਕਾਰ ਦਾ ਇੱਕ ਪ੍ਰਤੀਸ਼ਤ ਵੀ ਨਹੀਂ ਹੈ। ਅਸੀਂ ਵਰਬਲ ਤੌਰ ਤੇ ਮੂੰਹ ਜ਼ੁਬਾਨੀ ਤਾਂ ਕਈ ਵਾਰੀ ਬੇਨਤੀਆਂ ਕਰ ਚੁੱਕੇ ਹਾਂ, ਕਈ ਸਾਡੇ ਸ਼ਹਿਰ ਦੇ ਨੁਮਾਇੰਦੇ ਕਹਿ ਚੁੱਕੇ ਨੇ, ਤੁਹਾਡੇ ਵਰਗੇ ਪੱਤਰਕਾਰ ਭਰਾ ਜਿਹੜੇ ਇਸ ਚੀਜ਼ ਦਾ ਦਰਦ ਰੱਖਦੇ ਨੇ ਉਹ ਆਪਣੇ ਆਪਣੇ ਚੈਨਲਾਂ ਦੇ ਰਾਹੀਂ ਇਸ ਗੱਲ ਨੂੰ ਨਸ਼ਰ ਕਰ ਚੁੱਕੇ ਨੇ। ਪਰ ਅਸੀਂ ਹੁਣ ਇਸ ਸਾਰੇ ਮੁੱਦੇ ਨੂੰ ਕੇਂਦਰ ਸਰਕਾਰ ਨੂੰ ਲਿਖਤੀ ਰੂਪ ਦੇ ਵਿੱਚ ਭੇਜਾਂਗੇ ਔਰ ਹੁਣ ਅਸੀਂ ਬੇਨਤੀ ਕਰਾਂਗੇ ਕੇਂਦਰ ਸਰਕਾਰ ਨੂੰ ਕਿ ਜਿਹੜਾ ਉਰੇ ਦਾ ਪੁਰਾਤੱਤਵ ਵਿਭਾਗ ਹੈ ਉਹਨੂੰ ਤਾੜਨਾ ਵੀ ਕੀਤੀ ਜਾਵੇ ਔਰ ਡਾਇਰੈਕਸ਼ਨ ਦਿੱਤੀ ਜਾਵੇ ਕਿ ਜਿਹੜੀ ਇਹ ਜ਼ਰਜ਼ਰ ਹੁੰਦੀਆਂ ਇਮਾਰਤਾਂ ਨੇ ਨਾ, ਇਹਨਾਂ ਦੀ ਸੰਭਾਲ ਕੀਤੀ ਜਾਵੇ ਤਾਂ ਜੋ ਜਿਹੜੇ ਸਾਡੇ ਬੱਚੇ ਨੇ ਜਦੋਂ ਵੱਡੇ ਹੋਣਗੇ ਜਾਂ ਸਾਨੂੰ ਬੱਚਿਆਂ ਨੂੰ ਪਤਾ ਲੱਗੇਗਾ, ਆਉਣ ਵਾਲੀ ਪੀੜ੍ਹੀਆਂ ਨੂੰ ਕਿ ਨਵਾਬ ਸ਼ੇਰ ਮੁਹੰਮਦ ਖਾਨ ਸਾਹਿਬ ਕੌਣ ਸੀਗੇ। ਔਰ ਸੁੱਖਾ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਕਿ ਸਾਨੂੰ ਬੜਾ ਮਾਣ ਹੁੰਦਾ ਜਦੋਂ ਕੋਈ ਬਾਹਰੋਂ ਆਉਂਦਾ ਨਾ ਸਾਡੇ ਸ਼ਹਿਰ malerkotla ਦੇ ਵਿੱਚ, ਤਾਂ ਸਾਨੂੰ ਬੜਾ ਪ੍ਰਾਊਡ ਫੀਲ ਹੁੰਦਾ ਜਦੋਂ ਅਸੀਂ ਨਵਾਬ ਸਾਹਿਬ ਦੀ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਨਰਿੰਦਰਪਾਲ ਸਿੰਘ, ਹੈੱਡ ਗ੍ਰੰਥੀ ਗੁਰਦੁਆਰਾ ਸਾਹਿਬ ਹਾਂ ਦਾ ਨਾਰਾ malerkotla। ਇਹ ਜਿਹੜੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਰਿਵਾਰ ਦੇ ਸਾਹਿਬਜ਼ਾਦਿਆਂ ਦੇ, ਮਾਤਾ ਜੀ ਦੇ, ਮਹਾਨ ਸਿੰਘਾਂ ਸ਼ਹੀਦਾਂ ਦੇ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਪੰਦਰਵਾੜਾ ਚੱਲ ਰਿਹਾ, ਉਸ ਦੇ ਤਹਿਤ ਅਸੀਂ ਅੱਜ malerkotla ਇਕੱਠੇ ਹੋਏ ਹਾਂ। ਤੇ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟਾਂ ਕੋਟ ਪ੍ਰਣਾਮ ਹੈ, ਤੇ ਉੱਥੇ ਕੁਝ ਕੁ ਪਾਤਰ ਜਿਹੜੇ ਸ਼ਹੀਦੀ ਦੇ ਸਮੇਂ ਜਿਨ੍ਹਾਂ ਨੇ ਵੱਖ-ਵੱਖ ਰੋਲ ਅਦਾ ਕੀਤੇ ਤੇ ਉਹਨਾਂ ਦਾ ਜ਼ਿਕਰ ਆਉਂਦਾ। ਜਿਸ ਤਰ੍ਹਾਂ ਜੇ ਗੰਗੂ ਦਾ ਜ਼ਿਕਰ ਆਉਂਦਾ ਤਾਂ ਟੋਡਰਮੱਲ ਦਾ, ਮੋਤੀ ਮਹਿਰੇ ਦਾ ਵੀ ਜ਼ਿਕਰ ਆਉਂਦਾ। ਤੇ ਉੱਥੇ malerkotla ਦੇ ਅੰਦਰ ਜੋ ਸ਼ੇਰ ਮੁਹੰਮਦ ਖਾਂ malerkotla ਦਾ ਨਾਮ ਵੀ ਸੁਨਹਿਰੀ ਅੱਖਰਾਂ ਵਿੱਚ ਦਰਜ ਹੈ। ਬੇਸ਼ੱਕ ਉਸ ਸਮੇਂ 'ਚ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਬਚਾ ਤਾਂ ਨਹੀਂ ਸਕਿਆ, ਪਰ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਉਹਨਾਂ ਨੇ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਨਾ ਔਰ ਧਰਮ ਦੀ ਅਸਲੀ ਨੁਮਾਇੰਦਗੀ ਕਰਨਾ, ਇਹ ਉਦੋਂ ਬਹੁਤ ਵੱਡੀ ਗੱਲ ਸੀ। ਤੇ ਅੱਜ ਅਫਸੋਸ ਇਸ ਗੱਲ ਦਾ ਵੀ ਜਿਸ ਨਵਾਬ ਸ਼ੇਰ ਮੁਹੰਮਦ ਖਾਨ ਨੇ ਹਾਂ ਦਾ ਨਾਅਰਾ ਮਾਰਿਆ ਤੇ ਅੱਜ ਉਹਨਾਂ ਦੇ ਜੋ ਹਾਲਾਤ ਹਨ ਉਹਨਾਂ ਦੀਆਂ ਜਗ੍ਹਾਵਾਂ ਦੇ ਜਾਂ ਉਹਨਾਂ ਦੀਆਂ ਮਕਬਰਾਂ ਦੇ, ਮੇਰਾ ਖਿਆਲ ਹੈ ਬੜੇ ਤਰਸਯੋਗ ਹਾਲਾਤ ਹਨ। ਮੈਨੂੰ ਬਹੁਤ ਲੰਮੇ ਸਮੇਂ ਤੋਂ ਇੱਥੇ ਹਰ ਸਾਲ ਇਹਨਾਂ ਦਿਨਾਂ ਵਿੱਚ ਆਪਾਂ ਇਕੱਠੇ ਹੁੰਦੇ ਹਾਂ, ਪਰ ਮੇਰਾ ਖਿਆਲ ਹੈ ਕੁਝ ਬਦਲਿਆ ਦਿਖਾਈ ਨਹੀਂ ਦਿੰਦਾ। ਅੱਜ ਬੜੇ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਵੀ ਸਾਨੂੰ ਹਾ ਦਾ ਨਾਅਰਾ ਮਾਰਨ ਵਾਲੇ ਸ਼ੇਰ ਮੁਹੰਮਦ ਖਾਨ ਦੀ ਬੜੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਜਦੋਂ ਵੀ ਕੋਈ ਗੱਲ ਹੁੰਦੀ ਹੈ, ਪਰ ਉਹਦੇ ਵਾਸਤੇ ਸਾਨੂੰ ਕੁਝ ਨਾ ਕੁਝ ਉਪਰਾਲਾ ਜਿਹੜਾ ਕਰਨਾ ਚਾਹੀਦਾ, ਮੇਰਾ ਖਿਆਲ ਹੈ ਹੁਣ ਤੱਕ ਨਹੀਂ ਕੀਤਾ ਗਿਆ। ਇਹ ਸਰਕਾਰਾਂ ਨੂੰ ਚਾਹੀਦਾ ਤੇ ਪਾਰਟੀਆਂ ਨੂੰ ਚਾਹੀਦਾ ਵੀ ਸਾਨੂੰ ਰਲ ਮਿਲ ਕੇ ਇਹ ਗੱਲ ਵੱਲ ਵੀ ਧਿਆਨ ਦੇਣਾ ਚਾਹੀਦਾ, ਤਾਂ ਕਿ ਉਹਨਾਂ ਦਾ ਹਾ ਦਾ ਨਾਅਰਾ ਮਾਰਿਆ ਸੀ, ਉਹਨਾਂ ਨੂੰ ਕੁਝ ਨਾ ਕੁਝ ਅਰਪਣ ਕਰ ਸਕੀਏ, ਉਹਨਾਂ ਦਾ ਸਤਿਕਾਰ ਕਰ ਸਕੀਏ ਜੀ।
ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। ਮੈਂ ਮੁਹੰਮਦ ਆਰਿਫ malerkotla Nawab Sher Muhammad Khan welfare society ਦਾ ਪ੍ਰੈਜ਼ੀਡੈਂਟ। ਅੱਜ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਜੋ ਤੁਸੀਂ ਦੇਖ ਰਹੇ ਹੋ, ਉਹਨਾਂ ਦੀ ਕਬਰ ਦੇ ਅੱਗੇ ਖੜ੍ਹੇ ਹਾਂ, ਕਿਉਂਕਿ ਅੱਜ ਜਿਹੜੇ ਦਿਨ ਚੱਲ ਰਹੇ ਨੇ, ਦਸੰਬਰ ਦੇ ਲਾਸਟ ਦਿਨ ਜਿਹੜੇ ਹੁੰਦੇ ਨੇ, ਪੋਹ ਦੇ ਪਹਿਲੇ ਦਿਨ ਜਿਹੜੇ ਹੁੰਦੇ ਨੇ, ਇਹ ਛੋਟੇ ਜਿਹੜੇ ਸ਼ਹੀਦ ਸਰਹੰਦ ਦੀਆਂ ਦਰਬਾਰਾਂ ਦੇ ਵਿੱਚ ਕੀਤੇ ਗਏ ਥੇ ਛੋਟੇ ਸਾਹਿਬਜ਼ਾਦੇ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ ਇਹ ਦਿਨਾਂ ਦੇ ਵਿੱਚ, ਕਿਉਂਕਿ ਉਹਨਾਂ ਦੀ ਸ਼ਹੀਦੀ ਹੋਈ ਥੀ। ਔਰ ਜਿੱਥੇ ਉਹਨਾਂ ਦੀ ਸ਼ਹੀਦੀ ਨੂੰ ਯਾਦ ਕੀਤਾ ਜਾਂਦਾ ਹੈ, ਤਾਂ ਉੱਥੇ ਇੱਕ ਪਾਤਰ ਜਿਹੜਾ ਐਸਾ ਹੈਗਾ ਏ ਕਿ ਜਿਹਨੂੰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਜਾਂ ਸਿੱਖ ਉਹ ਬੜੇ ਮਾਣ ਨਾਲ ਜਿਹੜਾ ਹੈਗਾ ਏ ਆਪਣੇ ਉੱਪਰ ਅਹਿਸਾਨ ਵੀ ਮੰਨਦੇ ਨੇ ਕਿ ਜਿਹੜਾ ਤਾਂ ਸਰਹੰਦ ਦੀ ਕਚਹਿਰੀ ਦੇ ਵਿੱਚ ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲੇ, ਉਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਜਿਹੜੇ ਸਿੱਖ ਵਸਦੇ ਨੇ ਇੱਕ ਅਹਿਸਾਨ ਮੰਨਦੇ ਨੇ ਕਿ ਸਾਡੇ ਉੱਪਰ ਜਿਹੜਾ ਹੈਗਾ ਤਾਂ ਉਹਨਾਂ ਨੇ ਅਹਿਸਾਨ ਕੀਤਾ ਥਾ, ਕਿਉਂਕਿ ਜਿਹੜਾ ਉਸ ਵਕਤ ਦਾ ਇੱਕ ਜ਼ਾਲਮ ਬਾਦਸ਼ਾਹ ਬੈਠਾ ਥਾ, ਉਹ ਉਹਨਾਂ ਕੋਲੋਂ ਜਿਹੜਾ ਉਹਨਾਂ ਦੇ ਬਾਪ ਤੋਂ ਜਾਂ ਕੋਈ ਗਲਤੀ ਹੋਈ ਜਿਹੜੀ ਉਹਨਾਂ ਦੀ ਸਜ਼ਾ ਉਹਨਾਂ ਦੇ ਬੱਚਿਆਂ ਨੂੰ ਦੇਣਾ ਚਾਹੁੰਦਾ ਥਾ, ਪਰ ਉਹ ਜਿਹੜਾ ਸਾਡੇ ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ ਵਾਲੇ ਥੇ, ਉਹਨਾਂ ਨੇ ਹਾ ਦਾ ਨਾਅਰਾ ਮਾਰਿਆ ਥਾ ਕਿ ਜਿਹੜੀ ਦੂਸਰੇ ਦੀ ਸਜ਼ਾ ਕਿਸੇ ਦੂਸਰੇ ਤੋਂ ਨਹੀਂ ਲਿੱਤੀ ਜਾ ਸਕਦੀ, ਜਾਂ ਜਿਹੜੀ ਬੜੇ ਦੀ ਸਜ਼ਾ ਹੋਵੇ ਤਾਂ ਉਹ ਇੱਕ ਬੱਚਿਆਂ ਕੋਲੋਂ ਇਸਲਾਮ ਇਸ ਦੀ ਇਜਾਜ਼ਤ ਨਹੀਂ ਦਿੰਦਾ। ਤਾਂ ਇਹਨਾਂ ਨੇ ਜਿਹੜਾ ਹੈਗਾ ਉਸ ਵਕਤ ਹਾ ਦਾ ਨਾਅਰਾ ਮਾਰਿਆ ਥਾ। ਔਰ ਦੂਸਰੀ ਗੱਲ ਜਿਹੜੀ ਹੈਗੀ ਹੈ ਕਿ ਜਿੱਥੇ ਅਸੀਂ ਖੜ੍ਹੇ ਹਾਂ, ਇਹਨਾਂ ਦਾ ਮਕਬਰਾ ਔਰ ਇਹਨਾਂ ਦੇ ਜਿਹੜੇ ਪੂਰੇ ਖਾਨਦਾਨ ਦੀਆਂ ਕਬਰਾਂ ਇੱਥੇ ਮੌਜੂਦ ਨੇ, ਜਿਨ੍ਹਾਂ ਨੂੰ ਪੂਰੀ ਦੁਨੀਆ ਦੇ ਵਿੱਚ ਕਹਿੰਦੇ ਨੇ ਕਿ ਮਲੇਰਕੋਟਲੇ ਦੇ ਵਿੱਚ ਨਵਾਬ ਸ਼ੇਰ ਮੁਹੰਮਦ ਖਾਨ ਦਾ ਮਕਬਰਾ ਹੈ, ਪਰ ਇਹਦੀ ਹਾਲਤ ਜਿਹੜੀ ਹੈਗੀ ਹੈ ਉਹ ਤਰਸਯੋਗ ਹੈ। ਹਰ ਸਾਲ ਜਿਹੜੇ ਇੰਟਰਵਿਊ ਉਰੇ ਹੁੰਦੇ ਨੇ, ਹਰ ਸਾਲ ਜਿਹੜੇ ਅਲੱਗ-ਅਲੱਗ ਪੱਤਰਕਾਰ ਇੱਥੋਂ ਬੜੇ ਜਿਹੜੇ ਹਾਈ ਲੈਵਲ ਦੇ ਪੱਤਰਕਾਰ ਨੇ ਉਹ ਵੀ ਇੱਥੇ ਪਹੁੰਚਦੇ ਨੇ, ਪਰ ਸੈਂਟਰ ਦੀਆਂ ਸਰਕਾਰਾਂ ਤੱਕ ਜਾਂ ਪੰਜਾਬ ਦੀਆਂ ਸਰਕਾਰਾਂ ਤੱਕ ਇਹ ਗੱਲ ਜਾਂਦੀ ਹੈ ਕਿ ਮਲੇਰਕੋਟਲੇ ਦੇ ਵਿੱਚ ਜਿਹੜੇ ਨਵਾਬ ਸਾਹਿਬ ਤੇ ਉਹਨਾਂ ਦਾ ਇੱਕ ਜਿਹੜਾ ਉਰੇ ਮਕਬਰਾ ਹੈ, ਪਰ ਉਹਦੀ ਸਾਂਭ ਸੰਭਾਲ ਦੇ ਲਈ ਅੱਜ ਤੱਕ ਕਿਸੇ ਵੀ ਸਰਕਾਰ ਨੇ ਕੁਛ ਨਹੀਂ ਕੀਤਾ ਨਾ। ਔਰ ਮੈਂ ਇਹਦੇ ਨਾਲ ਨਾਲ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਇਹਨਾਂ ਦੇ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਹਰ ਵਾਰ ਜਿਹੜਾ ਮੁੱਖ ਮੰਤਰੀ ਬਣਦਾ ਉਹ ਸਿੱਖ ਬਣਦਾ ਹੈ। ਇਸ ਕਰਕੇ ਅਗਰ ਤੁਸੀਂ ਆਪਣੇ ਉੱਪਰ ਅਹਿਸਾਨ ਮੰਨਦੇ ਹੋ ਕਿ ਨਵਾਬ ਸਾਹਿਬ ਨੇ ਹਾ ਦਾ ਨਾਅਰਾ ਮਾਰਿਆ, ਤਾਂ ਮੁੱਖ ਮੰਤਰੀ ਸਾਹਿਬ ਨੂੰ ਸਿਰਫ ਇੰਨਾ ਹੀ ਕਰ ਲੈਣਾ ਚਾਹੀਦਾ ਕਿ ਉਹ ਅਹਿਸਾਨ ਮੰਨ ਕੇ ਹੀ ਇਹਨਾਂ ਦੇ ਨਾਮ ਦੇ ਉੱਪਰ ਜਾਂ ਤਾਂ ਮਲੇਰਕੋਟਲੇ 'ਚ ਕੋਈ ਬੜੀ ਜਗ੍ਹਾ ਬਣਾ ਦਿੱਤੀ ਜਾਵੇ ਔਰ ਜਿਹੜਾ ਇਹਨਾਂ ਦਾ ਇਹ ਮਕਬਰਾ ਹੈ ਇਹਦੀ ਸਾਂਭ ਸੰਭਾਲ ਜ਼ਰੂਰ ਕੀਤੀ ਜਾਵੇ।